ਹਾਂ ਜੱਟੋ, ਆਓ ਤੁਹਾਨੂੰ ਗੱਲ ਸੁਣਾਈਏ ਇੱਕ। ਇੱਥੇ ਮੈਂ ਗਵਾਲੀਅਰ, ਮੈਂ ਚੱਲ ਆ ਤੁਹਾਡੀ ਟ੍ਰੇਨ ਲੇਟ ਹੈ ਤੇ ਮੈਂ ਚੱਲ ਮੌਲ ਦਾ ਹੀ ਨਜ਼ਾਰਾ ਲੈ ਲਈਏ, ਕੋਈ ਠੰਡਾ ਥਾਂ ਵੇਖ ਲਈਏ। ਇਹ ਟਾਈਮ ਅਜੇ ਹੈਗਾ ਜੇ ਮੇਰਾ, ਕੋਈ ਪਤਾ ਨਹੀਂ ਮੈਂ ਫਿਲਮ ਵੇਖਣ ਲੱਗ ਪਿਆ ਇੱਥੇ ਵੀ, ਇੱਥੇ ਵੀ ਵੇਂਹਦਾ ਹੀ ਰਹਿੰਦਾ, ਤੁਹਾਨੂੰ ਪਤਾ ਹੀ ਆ। ਭਾਣਾ ਕੀ ਵਰਤਿਆ ਵੇਖੋ। ਹੁਣ ਤੁਸੀਂ ਦੱਸੋ, ਮੌਲ 'ਚ ਮੈਂ ਐਂਟਰੀ ਪਾਉਣ ਤੋਂ ਪਹਿਲਾਂ ਹੀ ਉਹ ਜਿਹੜੇ ਖਲੋਤੇ ਹੁੰਦੇ ਚੈਕਿੰਗ ਵਾਲੇ, ਉਹਨਾਂ ਜਦੋਂ ਮੇਰੇ ਹੱਥ ਨਾ ਆਹ ਜੁਗਾੜ ਜਿਹਾ ਹੀ ਵੇਖਿਆ, ਇੰਨਾ ਕੁ ਬਸ, ਆਹ ਕੀ ਆ? ਮੋਬਾਈਲ ਹੀ ਆ, ਆਹ ਮੋਬਾਈਲ ਹੀ ਆ ਲਾਇਆ ਇਹਦੇ 'ਚ। ਤੇ ਪਹਿਲਾਂ ਤਾਂ ਜਿਹੜਾ ਐਂਟਰੀ ਪਾਉਣ ਲੱਗਿਆ ਤੇ ਉਹ ਸਾਰੇ ਮੇਰੇ ਦੁਆਲੇ ਹੋ ਗਏ ਵੀ ਇਹ ਕਿਹੜੀ ਬਲਾ ਆ ਗਈ ਹੈ। ਉਹ ਕਿੰਨੇ ਹੀ BSF ਵਾਲੇ ਆ ਗਏ ਮੇਰੇ ਘੇਰੇ ਘੇਰੇ ਵਰਦੀ ਸਮੇਤ, ਮੈਡਮਾਂ ਵੀ ਵਿੱਚੇ ਹੀ, "ਨਹੀਂ ਸਰ, ਨਹੀਂ ਸਰ।" ਮੈਂ, "ਕੀ ਸਰ ਸਰ?" ਮੈਂ, "ਕੀ ਹੋ ਕੀ ਗਿਆ ਤੁਹਾਨੂੰ? ਕੀ ਹੋਇਆ ਕੀ? ਕਿਉਂ ਵੇਖਿਆ ਕੀ ਮੇਰੇ ਕੋਲ?" ਉਹ ਆਂਹਦੇ ਵੀ ਆਹ ਕੀ ਆ, ਆਹ ਕੀ ਲਈ ਫਿਰਦੇ ਜੇ ਤੁਸੀਂ? ਮੈਂ ਕਿਹਾ ਵੀ ਮੋਬਾਈਲ ਹੈ, ਹੋਰ ਕੀ ਆ, ਮੋਬਾਈਲ ਹੀ ਆ। ਤੇ ਆਂਹਦੇ, "ਨਹੀਂ ਸਰ, ਕੋਈ ਵੱਡੀ ਚੀਜ਼ ਹੈ ਤੁਹਾਡੇ ਕੋਲ।" ਵੱਡੀ ਚੀਜ਼ ਕੀ ਹੈ ਮੇਰੇ ਕੋਲ, ਤੁਸੀਂ ਦੱਸੋ? ਆਹ ਮਤਲਬ ਸਾਰਾ ਕੁਝ 15,000 ਦਾ ਮੋਬਾਈਲ ਸਮੇਤ ਹੀ। 13-15 ਹਜ਼ਾਰ, 12-13 ਹਜ਼ਾਰ ਦਾ ਮੋਬਾਈਲ ਤੇ 1000 2000 ਦੀ ਆਹ ਲੈ ਲਓ ਚਿੜੀ। ਮੇਰੇ ਕੋਲ ਹੈ ਕੀ? ਮੈਂ ਕਿਹਾ ਵੀ ਆਹ ਮੇਰਾ ਬੈਗ ਆ, ਇਹਦੇ 'ਚ ਮੇਰੀ ਕੀ ਹੋਊਗਾ ਮੇਰਾ? ਇਹਦੇ 'ਚ ਕੁਝ ਵੀ ਨਹੀਂ, ਮੈਂ ਖਾਲੀ ਉੱਤੇ ਹੀ ਵੈਸੇ ਪਾਈ ਫਿਰਦਾ ਮੈਂ ਸ਼ੌਂਕ ਨਾਲ ਹੀ। ਆਹ ਵੀ ਮੈਂ 250-300 ਦੇ ਲਏ, ਮੈਂ ਤੇ ਮਹਿੰਗੇ ਲਏ ਹੀ ਨਹੀਂ। ਉਹ ਸਟਾਫ ਸਾਰਾ ਮੇਰੇ ਦੁਆਲੇ ਹੋ ਗਿਆ। ਉਹ ਮੈਂ ਕਿਹਾ, "ਗੁਰੂ, ਕੁਛ ਨਹੀਂ ਕਰਨ ਲੱਗਾ ਮੈਂ, ਕੀ ਕਰਨ ਲੱਗਾ ਤੁਹਾਡੇ ਮੈਂ ਹੁਣ?" ਉਹ ਆਂਹਦੇ, "ਨਹੀਂ, ਇਸ ਤਰ੍ਹਾਂ ਦਾ ਬੰਦਾ ਇੱਥੇ ਸਾਡੇ ਮੌਲ 'ਚ ਅਜੇ ਤੱਕ ਆਇਆ ਹੀ ਨਹੀਂ ਨਾ।" ਤੇ ਮੈਂ ਫੇਰ ਚਲੋ ਉਹਨਾਂ ਨੂੰ ਮੈਂ ਕਿਹਾ ਵੀ ਤੁਹਾਡੀ ਸਾਰਿਆਂ ਦੀ ਸਹੁੰ ਲੱਗੇ ਮੈਨੂੰ, ਜੇ ਮੈਂ ਇੱਥੇ ਕੋਈ, ਆਂਹਦੇ ਤੁਸੀਂ ਇੱਥੇ ਮੌਲ ਦੀਆਂ ਫੋਟੋਆਂ ਖਿੱਚਣੀਆਂ, ਮੂਵੀ ਬਣਾਉਣੀ ਹੈ। ਉਹ ਮੈਂ ਕਿਹਾ ਮੈਂ ਕੀ ਲੈਣਾ ਇਹਨਾਂ ਫੋਟੋਆਂ ਮੂਵੀਆਂ ਤੁਹਾਡੀਆਂ, ਤੁਸੀਂ ਖਿੱਚੋ ਮੇਰੀਆਂ ਸਗੋਂ ਕੇ। ਮੈਂ ਤੇ ਮੈਂ ਬੜੀ ਮਾੜੀ ਹੁੰਦੀ ਆ ਤੇ ਹੰਕਾਰ, ਈਗੋ, ਹੰਕਾਰ, ਹਾਂ, ਹੋਣਾ ਚਾਹੀਦਾ, ਆਪਣੇ ਆਪ ਤੇ ਮਾਣ ਹੋਣਾ ਚਾਹੀਦਾ, ਸਭ ਕੁਝ ਹੀ ਚਾਹੀਦਾ, ਅੰਦਰ ਦਾ ਉਹ ਵੀ ਚਾਹੀਦਾ, ਕੌਨਫੀਡੈਂਸ, CONFIDENCE, ਸਭ ਕੁਝ ਚਾਹੀਦਾ।
ਹੋਣਾ ਚਾਹੀਦਾ। ਜੇ ਬੰਦੇ 'ਚ ਇਹ ਚੀਜ਼ਾਂ ਨਹੀਂ ਹੋਣਗੀਆਂ ਤੇ ਉਹ ਫਿਰ ਨੈਗੇਟਿਵ ਆ ਕਿ ਪੋਜ਼ਿਟਿਵ ਕਾਹਦਾ ਵਾ? ਪੋਜ਼ਿਟਿਵ ਰਹਿਣ ਲਈ ਤੇ ਆਖਣਾ ਵੀ ਅਸੀਂ ਚੜ੍ਹਦੀ ਕਲਾ 'ਚ। ਹੁਣ ਚੜ੍ਹਦੀ ਕਲਾ ਵੀ ਹੰਕਾਰ ਆਖ ਦੋ ਕਿਹਨੂੰ? ਅਸੀਂ ਚੜ੍ਹਦੀ ਕਲਾ 'ਚ ਨੇ। ਜੇ ਤੁਸੀਂ ਅਜੇ ਵੀ ਆਖਣਾ, ਨਹੀਂ, ਇਹ ਈਗੋ ਹੀ ਹੰਕਾਰ ਕਰਦਾ, ਕਰਦਾ ਹੀ ਓਏ, ਕਰਦਾ ਕੀ ਕਰਨਾ ਈ। ਆ ਤੇ ਉਹਨਾਂ ਤੋਂ ਮੈਂ ਹੱਥ ਪੱਲਾ ਜੋੜ ਕੇ ਮੈਂ ਇੱਕ ਫੋਟੋ ਨਹੀਂ ਖਿੱਚਦਾ, ਇੱਕ ਮੂਵੀ ਨਹੀਂ ਬਣਾਉਂਦਾ ਤੁਹਾਡੇ ਤੇ, ਤੁਹਾਡੀ ਨਹੀਂ ਬਣਾਉਂਦਾ, ਆਪਣੀ ਤੇ ਬਣਾ ਸਕਦਾ ਉੱਥੇ ਪਾਸੇ ਤੇ ਵੀ ਨਹੀਂ। ਚਲੋ ਉੱਥੋਂ ਆਇਆ, ਉਹ ਸੀਨੀਅਰ ਨੇ ਇਸ਼ਾਰਾ ਦਿੱਤਾ, ਉਤਲੀ ਵੱਖਰੀ ਫੋਰਸ ਜਿਹੜੀ ਇਹਨਾਂ ਰੱਖੀ ਤੇ CRP, ਉਹਨਾਂ ਇਸ਼ਾਰੇ ਦੇ ਤੇ ਉਹ ਮੈਂ ਅਜੇ ਦੂਜੀ ਪੌੜੀ ਗਿਆ। ਮੈਂ ਕਿਹਾ, ਮੈਂ ਤੇ ਚਾਚਾ ਕੋਈ ਸਿਨੇਮਾ ਸੁਨੇਮਾ ਦੱਸੋ, ਕੋਈ ਠੰਡੇ ਥਾਂ ਫਿਲਮ ਵੜ ਕੇ ਵੇਖਾਂ, ਕੋਈ 200 ਦੀ ਟਿਕਟ ਦੇ ਕੇ, ਜਾਂ ਸਸਤੀ ਦੱਸੋ ਵੀ ਜਾਂ 100 ਵਾਲੀ ਮੈਨੂੰ। ਤੇ ਮੈਂ 2.5-3 ਘੰਟੇ ਉੱਥੇ ਸਿਨੇਮੇ 'ਚ ਵੜਦਾ, ਨਾਲੇ ਫਿਲਮ ਵੇਂਹਦਾ ਰਹੂੰਗਾ, ਨਾਲੇ ਆਪਣੇ ਆਹ ਨਿੱਕੇ ਮੋਟੇ ਸ਼ੌਂਕ ਪੂਰੇ ਕਰਦਾ ਰਹੂੰ। ਮੈਂ ਚੌਥੀ ਮੰਜ਼ਿਲ ਤੇ ਆ ਗਿਆ ਤਾਂ ਆ ਬੜੀ ਉੱਚੀ ਮੰਜ਼ਿਲ ਹੈ ਜਿੱਥੇ ਆ ਖਾਣ ਪਾਣ ਜਿਹਾ ਚੱਲਦਾ, ਚੌਥੀ ਕਿ ਪੰਜਵੀਂ ਆ, ਪੌੜੀਆਂ ਚੜ੍ਹੀ ਗਿਆ ਤੇ ਆ CRP ਲੱਗੇ ਵਾਲੇ ਘਿਰੇ ਘਿਰੇ ਮੇਰੇ ਫਿਰਨ ਡਏ ਜੇ। ਚੋਰ ਅੱਖ ਨਾਲ ਵੇਖਣ ਡਿਆ ਵੀ ਇਹ ਬੰਦਾ ਰਿਕਾਰਡ ਨਾ ਕਰੇ ਇੱਥੋਂ ਦਾ ਕੁਛ। ਕੀ ਕਰੂੰਗਾ ਮੈਂ ਰਿਕਾਰਡ ਇਹਨਾਂ ਦਾ? ਤੇ ਆ ਵੇਖ, ਫੇਰ ਗੱਲ ਤੇ ਉਹ ਆ ਗਈ ਨਾ, 1.5-1.5 ਲੱਖ ਦੇ ਮੋਬਾਈਲ ਤੁਸੀਂ ਫੜ ਕੇ ਐਵੇਂ ਇੱਥੇ ਫਿਰਨ ਡਏ ਤੁਹਾਡੇ ਵਰਗੇ ਵੀਰ ਫਿਰਨ ਡਏ ਆ ਸਾਰੇ, ਆ 1.5 ਲੱਖ ਵਾਲੇ ਹੀ ਲਾਗੇ ਉਹਨੇ ਮੇਰੇ। ਤੇ ਹੁਣ ਮੈਨੂੰ ਇਕੱਲੇ ਨੂੰ ਗੱਲਾਂ ਕਰਦੇ ਵੇਖ ਕੇ ਵੀ ਦੁਖੀ ਹੋਈ ਜਾਣ ਡਿਆ ਵੇ ਆਸੇ ਪਾਸੇ ਆ ਤਿੰਨ ਚਾਰ ਵੀਰ ਤੇ ਆ ਮੈਡਮ ਖਾਣ ਨਹੀਂ ਡਈਆਂ ਅੱਗੇ ਜੋ ਰਾਸ਼ਨ ਮੰਗਾਇਆ ਨਾ ਗੰਦ ਪਿਲ ਜਿਹਾ ਨਾ ਉਹ ਖਾਣ ਡਏ ਤੇ ਐ ਚੋਰ ਅੱਖ ਨਾਲ ਵੇਖਣ ਡਏ ਵੀ ਇਹ ਕੀ ਕਰ ਰਿਹਾ ਹੋਊਗਾ ਬੰਦਾ, ਕਿੱਥੋਂ ਆਇਆ ਹੈ? ਮੈਂ ਸਾਲਿਓ ਏਲੀਅਨ ਆ, ਕੋਈ ਵੱਖਰੀ ਧਰਤੀ ਤੋਂ ਆਇਆ। ਐਂ ਵੇਖਣ ਡਏ ਆ ਤੇ ਮੈਂ ਤੁਹਾਨੂੰ, ਮੈਂ ਕੈਮਰਾ ਚੁੱਕ ਨਹੀਂ ਸਕਦਾ, ਮੈਂ ਤੁਹਾਨੂੰ ਵਿਖਾ ਨਹੀਂ ਸਕਦਾ ਆਸੇ ਪਾਸੇ ਦਾ ਦ੍ਰਿਸ਼। ਜਿਹੜੇ CCTV ਕੈਮਰੇ ਵਾਂਗੂ ਮੇਰੇ ਤੇ ਨਿਗਾਹ ਪਾਸੇ ਲੱਗੀ ਆ, CRP ਵਾਲੇ ਲਾਗੇ ਤੇ ਤੁਰੇ ਹੀ ਫਿਰਦੇ ਮੇਰੇ, ਉਦੋਂ ਦੇ ਉਹਨਾਂ ਛੱਡੇ ਮਾਲਕ ਨੇ, ਉਹ ਜਿਹੜਾ ਸੀਨੀਅਰ ਹਿਸਾਬ ਸੀ, ਆਂਹਦੇ ਪਹਿਲਾਂ ਜੂਨੀਅਰ ਟੱਕਰਿਆ, ਫਿਰ ਸੀਨੀਅਰ ਟੱਕਰਿਆ, ਤੇ ਉਹਨਾਂ ਦੇ ਵੱਡੇ ਸੀਨੀਅਰ ਨਾਲ ਗੱਲ ਕਰੋ। ਮੈਂ ਭੈ ਜੋ ਸਾਰੇ ਥਾਂ ਉਹ ਹਾਲ ਆ। ਪਹਿਲਾਂ ਫੋਟੋਗ੍ਰਾਫਰਾਂ ਦੇ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਆ, ਮੁੜ ਕੇ ਪੰਜਾਬ ਦੇ ਪ੍ਰਧਾਨ, ਕੌਮੀ ਸਕੱਤਰ ਆ, ਜਿਹੜੇ ਜਿੰਨੇ DC ਡੂਸੀ ਸਾਡੀ ਫੋਟੋਗ੍ਰਾਫਰ, ਮੈਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਧੀਗੜ ਵਾਹ ਕੇ ਆਇਆ। ਮੁੜ ਕੇ ਮੇਰੇ ਆ HDFC ਵਾਲੇ ਟੱਕਰ ਗਏ ਸੀ ਦੋ, ਤਿੰਨ ਹੀ ਆ ਟੱਕਰ ਗਏ। ਪਹਿਲਾਂ ਥੱਲਿਓਂ ਆਈ ਮੈਡਮ ਜੀ, ਪਹਿਲਾਂ ਉਹਨੂੰ ਸਮਝਾਇਆ, ਫਿਰ ਉਤਲਾ ਦਾ ਕਲੈਕਸ਼ਨ ਵਾਲਾ, ਫਿਰ ਉਹ ਆਂਹਦਾ ਮੈਂ ਉਤੋਂ ਵੀ ਵੱਡਾ ਅਫਸਰ ਆ ਗਿਆ। ਹੁਣ ਆਂਹਦਾ ਤੁਹਾਡੀ ਉਹ ਮੀਟਿੰਗ ਕਰਾਉਣੀ ਆ HDFC ਵਾਲਿਆਂ ਨਾਲ। ਮੈਂ ਸੱਦ, ਸਾਰੇ ਹੀ ਸੱਦ, ਮੈਂ ਇੱਕੇ ਵਾਰੀ ਨਿਬੇੜੋ ਸਾਰਾ ਕੰਮ ਜਿਹੜਾ ਨਿਬੇੜਨਾ। ਗੁਰੂ ਕਰਨ ਕੀ ਦਾ ਮੈਨੂੰ ਇਹਨਾਂ, ਮੈਂ ਤਾਂ ਰਿਹਰਸਲਾਂ ਕਰਦਾ ਫਿਰਦਾ ਤੇ ਵਿਆਹਾਂ 'ਚ ਤੇ ਮੇਰੇ 2 ਮਹੀਨੇ ਰਹਿੰਦੇ ਆ ਤੇ ਇਹਨੇ ਮੈਨੂੰ ਵਿਆਹ ਕਰਨ ਦੇਣਗੇ ਕੀ ਸਿਆਲ ਦੇ ਲੋਕ? ਤੇ ਵਿਆਹਾਂ 'ਚ ਤੇ ਮੈਂ ਅੱਤ ਬੜੀ ਚੁੱਕਣੀ ਐ। ਮੈਂ ਤੇ ਕੀ ਜਹਾਜ਼ ਜਹਾਜ਼ ਦੀ ਵੀ ਸੁਣਾਉਣਾ, ਜਹਾਜ਼ ਦੋ ਦੋ ਵੀ ਉਡਾਉਂਦੇ ਜੇ ਅਸੀਂ ਵਿਆਹਾਂ 'ਚ। ਸੁਣਾਵਾਂ ਜੇ ਕਿ ਨਹੀਂ, ਲੇਟ ਸੁਣਾਉਣੇ ਥੋੜ੍ਹੀ। ਹੁਣ ਮੈਨੂੰ ਇੱਥੋਂ ਦੱਸੋ ਵੀ ਮੈਨੂੰ ਇੱਥੇ ਜ਼ਿਆਦਾ ਰਿਕਾਰਡਿੰਗ ਇਹਨਾਂ ਕਰਨ ਨਹੀਂ ਦੇਣੀ। ਤੇ ਕੀ ਯਾਰ ਮੇਰੇ ਕੋਲ ਹੈ ਕੀ ਆ, ਮੈਨੂੰ ਦੱਸੋ ਆਹ ਕੀ ਆ? ਮੋਬਾਈਲ ਹੀ ਆ। ਹੁਣ ਜੇ ਇਸੇ ਮੋਬਾਈਲ ਨੂੰ ਮਤਲਬ ਆ ਲਓ, ਲੈ, ਆ ਲਓ, ਆ ਲਓ। ਤੇ ਐਡਾ ਮੋਬਾਈਲ ਹੁੰਦਾ ਹੀ ਆ, ਐਂ ਲਾਈ ਫਿਰੀਦਾ ਕੰਨਾਂ ਨੂੰ, ਲੋਕੀ ਲਾਈ ਫਿਰਦੇ। ਤੇ ਮੈਂ ਕੀ ਇਹਦੇ ਚ ਕੀ ਇਹਦੇ ਬੰਬ ਫਿੱਟ ਕੀਤਾ ਜਿਹੜਾ ਮੇਰੇ ਦੁਆਲੇ ਦੁਆਲੇ ਫਿਰਨ ਦਾ? ਮੈਂ ਇਸ ਤਰ੍ਹਾਂ ਕਰਨ ਡਿਆ ਤੇ ਹੋਰ ਵੇਂਹਦੇ ਸੀ ਭਰਾਵਾ, ਮੈਡਮ ਜੀ ਵੇਖਣ ਡਈ ਵੀ ਕੀ ਕਰਨ ਡਿਆ। ਵੀ ਪਤਾ ਨਹੀਂ ਕੀ ਕਿਹਨੇ ਕੀ ਫੋਨ ਤੇ ਮੈਂ ਇਸ ਤਰ੍ਹਾਂ ਕਰ ਕੁਰ ਕੇ ਨਾ ਮੈਂ ਐਵੇਂ ਕਰੀ, ਮੇਰਾ ਇਰਾਦਾ ਇੱਥੇ ਨਾ ਲੈਪਟਾਪ ਵੀ ਲੈ ਆਵਾਂ, ਐਵੇਂ ਨੱਪੀ ਜਾਵਾਂ ਵੀ ਮੈਂ ਅੱਜ ਮੌਲ ਹੀ ਉਡਾ ਦੇਣਾ। ਜਾਂ ਮੈਂ ਇੰਨੀ ਗੱਲ ਇੱਥੇ ਕਰਦਾ ਨਾ ਮਾੜੀ ਜਿਹੀ ਕਿਸੇ ਦੇ ਕੰਨ 'ਚ, ਅੱਧੇ ਕੁ ਘੰਟੇ ਤੱਕ ਇਹ ਤਹਿਸ ਨਹਿਸ ਹੋ ਜਾਣਾ ਯਾਰ। ਜਿੰਨੀ ਜਨਤਾ ਨਾ ਇੱਥੇ ਹਜ਼ਾਰਾਂ 'ਚ ਫਿਰਨ ਡਈ, ਮੌਲ ਉੱਡਣ ਵਾਲਾ ਇਹ ਤੁਹਾਡਾ। ਹੈਗਾ ਮੇਰੇ ਕੋਲ ਕੁਛ ਵੀ ਨਹੀਂ। ਤੇ ਇਹ ਆ ਜਿਹੜੇ ਆ ਜਿੰਨੀ CRP, BSF ਜਿੰਨੀ ਆ ਵਰਦੀਆਂ ਵਾਲੇ ਨਾ, ਉਤਰੇ ਹੀ ਭੱਜਣੇ ਮੌਲ ਛੱਡ ਕੇ ਇੱਥੋਂ ਸਾਰਾ। ਅਸਲ ਹੁਣ ਤੁਹਾਨੂੰ ਕਹਾਣੀ ਦੱਸੀਏ, ਸਮਝੋ ਗੱਲ ਨੂੰ। ਇਹਦਾ ਮੁੱਲ ਜੇ ਇਹਦਾ, ਸਮਝ ਗਏ ਗੱਲ? ਇਹਦਾ ਮੁੱਲ ਜੇ ਜੱਟੋ, ਐਵੇਂ ਨਹੀਂ ਆਂਹਦੇ ਰਹਿੰਦੇ ਜੱਟੋ। ਸਿਹਤਾਂ ਬਣਾਓ। ਫਸਟ ਇੰਪ੍ਰੈਸ਼ਨ, ਕੀ ਕਹਿੰਦੇ ਹੁੰਦੇ, is the last impression, impression. ਜਿਹੜਾ ਪਹਿਲਾ ਹੀ ਆਂਹਦੇ, ਪਹਿਲੀ ਸੱਟੇ ਜਿਹੜਾ ਬੰਦਾ ਧੱਕ ਪਾ ਦੇ, ਫਿਰ ਧੱਕ ਪਈ ਰਹਿੰਦੀ ਥੱਲੜੀ ਐਂਟਰੀ ਤੋਂ ਧੱਕ ਪਈ ਜੇ ਤੇ ਪੰਜਵੀਂ ਮੰਜ਼ਿਲ ਤੱਕ ਧੱਕਾਂ ਹੀ ਪੈਂਦੀਆਂ ਫਿਰਦੀਆਂ ਜੇ ਤੇ ਆਹ ਲਾਗੇ ਬੰਨੇ ਭੱਜੇ ਫਿਰਦੇ। ਮੈਂ ਹੁਣ ਆਹ ਸਹੀ ਪੁੱਛਿਆ, ਆਹ ਦੋ ਆ ਨਾ ਮੋਬਾਈਲ, ਤੇ ਮੈਂ ਚੁੱਕ ਨਹੀਂ ਸਕਦਾ ਮੋਬਾਈਲ, ਆਸਾ ਪਾਸਾ ਤੁਹਾਨੂੰ ਵਿਖਾ ਨਹੀਂ ਸਕਦਾ। ਉਸ ਤਰ੍ਹਾਂ ਵੇਖ ਲਓ, ਪਿੱਛੇ ਪਿੱਛੇ ਹੈਗਾ ਕੋਈ ਨਹੀਂ ਹੈਗਾ। ਉਸ ਤਰ੍ਹਾਂ ਵੇਖ ਲਓ, ਜੇ ਕੋਈ ਪਿੱਛੇ ਦੇ ਹੁੰਦੇ ਤਾਂ ਵੇਖ ਲਓ। ਮੈਨੂੰ ਤੇ ਇਹਨਾਂ ਨੇ ਬਣਾਉਣ ਨਹੀਂ ਦੇਣੀ। ਜੇ ਮੈਂ ਦੱਸਦਾ ਕੁਛ ਕਿਸੇ ਨੂੰ ਵੀ ਇਹ ਮੇਰੇ ਕੋਲ ਕੀ ਕੀ ਹੈ ਤੇ ਫੇਰ।